ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਪੁੱਤ ਆਪਣੇ ਪਿਤਾ ਨੂੰ ਜਾ ਕੇ ਵਧਾਈ ਵੀ ਦਿੰਦਾ ਹੈ ਤੇ ਸਰਪ੍ਰਾਈਜ਼ ਦਿੰਦਾ ਹੈ ਕਿ ਉਸ ਦਾ U P S C C S C ਦਾ ਐਗਜ਼ਾਮ ਜਿਹੜਾ ਉਹ ਕਲੀਅਰ ਹੋਇਆ। ਰਿਜ਼ਲਟ ਜਦੋਂ ਆਉਂਦਾ, ਸੋਸ਼ਲ ਮੀਡੀਆ ਤੇ ਇਹ ਵੀਡੀਓ ਜਿਹੜੀ ਹੈ ਸਰਪ੍ਰਾਈਜ਼ ਦਿੰਦੇ ਦੀ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਬਾਪ ਬੇਟੇ ਦਾ ਪਿਆਰ ਜਿਹੜਾ ਸਾਫ਼-ਸਾਫ਼ ਦਿਖਾਈ ਦੇ ਰਿਹਾ ਵੀ ਇੱਕ ਪੁੱਤ ਮਿਹਨਤ ਕਰਕੇ ਦੋ ਸਾਲਾਂ ਦੇ ਬਾਅਦ ਰਿਜ਼ਲਟ ਹਾਸਲ ਕਰਕੇ ਦਫ਼ਤਰ ਦੇ ਵਿੱਚ ਪਹੁੰਚਦਾ ਸਰਪ੍ਰਾਈਜ਼ ਦੇਣ ਦੇ ਲਈ ਆਪਣੇ ਪਿਤਾ ਨੂੰ, ਜਿੱਥੇ ਉਸਦੇ ਪਿਤਾ ਆਪਣੇ ਦੋਸਤਾਂ ਦੇ ਨਾਲ ਬੈਠ ਕੇ ਖਾਣਾ ਖਾ ਰਹੇ ਹੁੰਦੇ ਆ, ਤਾਂ ਉੱਥੇ ਜਾ ਕੇ ਉਹ ਪਹਿਲਾਂ ਇਹੀ ਗੱਲ ਕਹਿੰਦਾ ਹੈ ਕਿ ਜਦੋਂ ਕੋਈ ਅਫਸਰ ਆਉਂਦਾ ਹੈ ਤਾਂ ਉੱਥੇ ਖੜਾ ਹੋਣਾ ਬਣਦਾ ਹੈ। ਤਾਂ ਸਾਰੇ ਦੋਸਤ ਤੇ ਉਸ ਦਾ ਪਿਤਾ ਜਦੋਂ ਖੜੇ ਹੋ ਕੇ ਚਿੱਲਾਉਂਦੇ ਨੇ ਤੇ ਇੱਕ ਖੁਸ਼ੀ ਤੇ ਇੱਕ ਮਾਣ ਦੇ ਨਾਲ ਪਿਓ ਦੀ ਛਾਤੀ ਚੌੜੀ ਹੋ ਜਾਂਦੀ ਹੈ ਜਦੋਂ ਉਸ ਦਾ ਪੁੱਤ ਮਿਹਨਤ ਕਰਕੇ ਇੱਕ ਮੁਕਾਮ ਹਾਸਲ ਕਰਦਾ ਹੈ। ਤਾਂ ਦੋਸਤੋ, ਪਹਿਲਾਂ ਤਾਂ ਜਿੰਨੇ ਵੀ ਪੁੱਤ, ਜਿੰਨੇ ਵੀ ਪਿਓ ਇਸ ਵੀਡੀਓ ਨੂੰ ਦੇਖ ਰਹੇ ਆ, ਜਿਹੜੇ ਆਪਣੇ ਮਾਪਿਓ ਦੇ ਨਾਲ ਪਿਆਰ ਕਰਦੇ ਆ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਕੇ ਸ਼ੇਅਰ ਕਰ ਦਿਓ ਤਾਂ ਜੋ ਉਹਨਾਂ ਨੌਜਵਾਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜਿਹੜੇ ਮਿਹਨਤ ਕਰਨ ਤੋਂ ਕਤਰਾਉਂਦੇ ਨੇ, ਜਿਹੜੇ ਸੋਚਦੇ ਨੇ ਇੱਕ ਟਰੈਕ ਦੇ ਉੱਪਰ ਕੰਮ ਕਰਨ ਤੋਂ ਬਾਅਦ ਉਸ ਨੂੰ ਛੱਡ ਦਿੰਦੇ ਨੇ, ਤੇ ਲਗਾਤਾਰ ਜਦੋਂ ਕੋਈ ਮਿਹਨਤ ਕਰਦਾ ਤਾਂ ਉਹ ਸਫਲਤਾ ਹਾਸਲ ਕਰ ਲੈਂਦਾ ਹੈ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਦੋਸਤੋ, ਜਿਸ ਦੇ ਵਿੱਚ ਤੁਸੀਂ ਦੇਖੋਗੇ ਵੀਡੀਓ ਦੇ ਵਿੱਚ ਇਹ ਨੌਜਵਾਨ U P S C C S C ਦਾ ਐਗਜ਼ਾਮ ਕਲੀਅਰ ਕਰਕੇ ਆਪਣੇ ਪਿਤਾ ਨੂੰ ਸਰਪ੍ਰਾਈਜ਼ ਦੇਣ ਦੇ ਲਈ ਉਹਨਾਂ ਦੇ ਦਫ਼ਤਰ ਦੇ ਵਿੱਚ ਪਹੁੰਚਦਾ ਹੈ ਤੇ ਆਪਣੇ ਪਿਤਾ ਨੂੰ ਕਹਿੰਦਾ ਕੀ ਹੈ ਕਿ ਜਦੋਂ ਕੋਈ ਅਫਸਰ ਆਉਂਦਾ ਹੈ ਤਾਂ ਖੜਾ ਹੋਣਾ ਚਾਹੀਦਾ ਹੈ। ਤਾਂ ਉਹੀ ਗੱਲ ਵੀ ਅਫਸਰ ਬਣ ਕੇ ਆਪਣੇ ਪਿਤਾ ਨੂੰ ਦੱਸਣ ਦੇ ਲਈ ਇਹ ਨੌਜਵਾਨ ਪਹੁੰਚਦਾ, ਤਾਂ ਉਸ ਸਮੇਂ ਇਸ ਦੇ ਪਿਤਾ ਵੀ ਭਾਵੁਕ ਹੋ ਜਾਂਦੇ ਨੇ। ਅੱਖਾਂ ਨਮ ਹੁੰਦੀਆਂ ਸਾਫ਼-ਸਾਫ਼ ਵੀਡੀਓ ਦੇ ਵਿੱਚ ਨਜ਼ਰ ਆ ਰਹੀਆਂ ਨੇ ਕਿ ਇੱਕ ਪਿਓ ਦੇ ਲਈ ਉਸ ਉਹ ਪਲ ਕਿਹੋ ਜਿਹਾ ਹੁੰਦਾ ਹੈ ਜਦੋਂ ਉਸ ਦਾ ਪੁੱਤ ਕਾਮਯਾਬ ਹੋ ਕੇ ਉਸ ਨੂੰ ਦੱਸਣ ਦੇ ਲਈ ਪਹੁੰਚਦਾ, ਸਰਪ੍ਰਾਈਜ਼ ਦੇਣ ਦੇ ਲਈ ਪਹੁੰਚਦਾ ਹੈ, ਕਿਉਂਕਿ ਉਸ ਦੀ ਮਿਹਨਤ ਦਾ ਫਲ ਉਹ ਨਤੀਜਾ U P S C ਦਾ ਬਣ ਜਾਂਦਾ ਹੈ। ਜਦੋਂ ਉਸ ਦੇ ਪਿਓ ਨੇ ਇੰਨੀ ਮਿਹਨਤ ਕਰਕੇ ਉਸ ਪੁੱਤ ਨੂੰ ਪੜ੍ਹਾਇਆ ਤੇ ਅੱਜ ਉਸ ਪੁੱਤ ਨੇ ਉਹ ਮੁਕਾਮ ਹਾਸਲ ਕਰਕੇ ਆਪਣੇ ਪਿਤਾ ਨੂੰ ਜਾ ਕੇ ਦੱਸਿਆ, ਤਾਂ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਕਿ U P S C ਦਾ ਐਗਜ਼ਾਮ ਕਲੀਅਰ ਕਰਨ ਤੋਂ ਬਾਅਦ ਇੱਕ ਪੁੱਤ ਆਪਣੇ ਪਿਓ ਨੂੰ ਖੁਸ਼ੀ ਦੇਣ ਦੇ ਲਈ ਪਹੁੰਚਦਾ ਹੈ। ਉਹ ਖੁਸ਼ੀਆਂ ਕੀ ਨੇ ਕਿ U P S C ਦਾ ਐਗਜ਼ਾਮ ਕਲੀਅਰ ਹੋ ਗਿਆ, ਦੋ ਸਾਲਾਂ ਦੀ ਮਿਹਨਤ ਪੱਲੇ ਪਈ ਹੈ, ਤਾਂ ਬਾਪ ਦਾ ਜਿਹੜਾ ਸੀਨਾ ਹੈ, ਉਹ ਛਾਤੀ ਹੈ, ਮਾਣ ਨਾਲ ਚੌੜੀ ਹੋ ਜਾਂਦੀ ਹੈ ਤੇ ਇੱਕ ਗਰਵ ਮਹਿਸੂਸ ਹੁੰਦਾ ਹੈ ਕਿ ਮੇਰੇ ਪੁੱਤ ਨੇ ਉਹ ਮੁਕਾਮ ਹਾਸਲ ਕੀਤਾ ਜਿਸ ਦੀ ਮੈਂ ਕਾਮਨਾ ਕੀਤੀ ਸੀ। ਤਾਂ ਇਹ ਖੁਸ਼ੀਆਂ ਦੇ ਜਿਹੜੇ ਪਲ ਨੇ ਜਿਨ੍ਹਾਂ ਦੇ ਵਿੱਚ ਇੱਕ ਬਾਪ ਦੀ ਅੱਖਾਂ ਦੇ ਵਿੱਚ ਹੰਝੂ ਨਜ਼ਰ ਆ ਰਹੇ ਨੇ, ਪਰ ਉਹ ਖੁਸ਼ੀਆਂ ਦੇ ਹੰਝੂ ਨੇ ਕਿਉਂਕਿ ਪੁੱਤ ਨੇ ਉਹ ਮੁਕਾਮ ਹਾਸਲ ਕੀਤਾ ਹੈ ਬੜੀ ਮਿਹਨਤ ਦੇ ਨਾਲ, ਕਿਉਂਕਿ ਕਹਿੰਦੇ ਨੇ ਕਿ ਜਿਹੜੇ ਮਿਹਨਤ ਕਰਦੇ ਨੇ ਉਹਨਾਂ ਦੀ ਕਦੇ ਹਾਰ ਨਹੀਂ ਹੁੰਦੀ। ਹਿੰਮਤ, ਹੌਸਲੇ, ਜਜ਼ਬੇ ਰੱਖਣ ਵਾਲੇ ਲੋਕ ਕਦੇ ਵੀ ਪਿੱਛੇ ਨਹੀਂ ਰਹਿੰਦੇ। ਤਾਂ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਇਸ ਮੁੰਡੇ ਦੇ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਜਿਨ੍ਹਾਂ ਨੇ ਚੈਨਲ ਨੂੰ ਫੋਲੋ ਨਹੀਂ ਕੀਤਾ ਉਹ ਫੋਲੋ ਕਰ ਲੈਣ, ਕਿਉਂਕਿ ਅਜਿਹੀ ਵੀਡੀਓ ਦੇ ਲਈ ਸਾਡੇ ਚੈਨਲ ਦੇ ਨਾਲ ਲਗਾਤਾਰ ਜੁੜੇ ਰਹਿਣ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।